ਫਗਵਾੜਾ ਨਜ਼ਦੀਕ ਪਿੰਡ ਬਲਾਲੋ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਪਿੰਡ ਦੇ ਕੁਝ ਵਿਅਕਤੀਆਂ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰਕੇ ਫਰਾਰ ਹੋਣ ਦੀ ਸੂਚਨਾ ਮਿਲੀ ਹੈ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਪਰਮਜੀਤ ਕੁਮਾਰ ਨੇ ਦੱਸਿਆ ਕਿ ਜਦੋਂ ਉਸ ਦਾ ਭਤੀਜਾ ਜਸਵੀਰ ਕੁਮਾਰ ਡੈਅਰੀ ਤੋਂ ਦੁੱਧ ਪਾ ਕੇ ਆ ਰਿਹਾ ਸੀ ਤਾਂ ਉਸਨੇ ਫੋਨ ਤੇ ਦੱਸਿਆ ਕਿ ਪਿੰਡ ਦੇ ਕੁਝ ਵਿਅਕਤੀ ਉਸ ਦਾ ਪਿੱਛਾ ਕਰ ਰਹੇ ਹਨ ਤੇ ਜਦੋਂ ਉਹ ਮੌਕੇ ਤੇ ਪਹੁੰਚਿਆ ਤਾਂ ਉਨ੍ਹਾਂ ਵਿਅਕਤੀਆਂ ਨੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਉਧਰ ਪੀੜਤ ਪਰਮਜੀਤ ਕੁਮਾਰ ਦੇ ਭਤੀਜੇ ਜਸਬੀਰ ਕੁਮਾਰ ਨੇ ਦੱਸਿਆ ਕਿ ਉਨ੍ਹਾਂ ਉੱਪਰ ਇਹ ਹਮਲਾ ਬਿਨਾਂ ਕਿਸੇ ਰੰਜਿਸ਼ ਦੇ ਚੱਲਦਿਆਂ ਕੀਤਾ ਗਿਆ ਹੈ। ਉਨ੍ਹਾਂ ਦੱਸਿਆ ਕਿ ਇਸ ਬਾਬਤ ਉਨ੍ਹਾਂ ਸਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਨ੍ਹਾਂ ਮੰਗ ਕੀਤੀ ਕਿ ਉਨ੍ਹਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਭਾਜੀ, ਕੀ ਨਾਮ ਆਪਣਾ?
ਪਰਮਜੀਤ ਕੁਮਾਰ।
ਪਰਮਜੀਤ ਕੁਮਾਰ ਜੀ, ਕਿਹੜੇ ਪਿੰਡ ਤੋਂ ਆਪਾਂ?
ਬਲਾਲੋਂ ਪਿੰਡ ਤੋਂ ਜੀ।
ਹਾਂਜੀ, ਅੱਜ ਸਿਵਲ ਹਸਪੀਟਲ ਚ ਆਏ ਆ, ਕੀ ਮਾਮਲਾ ਕੀ ਹੈ ਸਾਰਾ?
ਕੱਲ ਸ਼ਾਮ ਦੀ ਗੱਲ ਹੈ ਜੀ, 6, 6:30 ਵਜੇ ਦੀ। ਮੇਰਾ ਭਤੀਜਾ ਜਿਹੜਾ ਜਸਵੀਰ ਆ, ਇਹ ਘੁੰਮਣਾ ਪਿੰਡ ਤੋਂ ਦੁੱਧ ਪਾ ਕੇ ਡੈਰੀ ਤੋਂ ਵਾਪਸ ਘਰ ਆ ਰਿਹਾ ਸੀ। ਸਾਡੇ ਪਿੰਡ ਦੇ ਹੀ ਜਤਿੰਦਰ ਸੋਨੂ, ਅਜੇ ਕੁਮਾਰ ਤੇ ਉਹਦਾ ਫਾਦਰ ਸੁਦਾਗਰ ਤੇ ਤਿੰਨ ਅਣਪਛਾਤੇ ਹੋਰ ਬੰਦੇ ਗੱਡੀ ਵਿੱਚ, ਗੱਡੀ ਨੰਬਰ ਹੈਗਾ ਜੀ PB 36 L 2688, ਇਹਦੇ ਵਿੱਚ ਸਵਾਰ ਹੋ ਕੇ ਇਹ ਇਹਦਾ ਜਸਵੀਰ ਦਾ ਪਿੱਛਾ ਕਰ ਰਹੇ ਸੀ। ਇਹਨੇ ਚੱਲਦੇ ਮੋਟਰਸਾਈਕਲ ਤੇ ਮੈਨੂੰ ਕਾਲ ਕੀਤੀ ਕਿ ਚਾਚਾ, ਮੇਰੇ ਮਗਰ ਗੱਡੀ ਲੱਗੀ ਆ ਬੰਦਿਆਂ ਦੀ। ਤੇ ਮੈਂ ਜਦੋਂ ਮੋਹਰੇ ਜਾ ਕੇ, ਸਾਡੇ ਪਿੰਡ ਦੇ ਨਾਲ ਹੀ ਇੱਕ ਨਹਿਰ ਆ, ਨਹਿਰ ਦੇ ਕੋਲ ਗਿਆ ਤਾਂ ਇਹਨਾਂ ਨੇ ਸਾਨੂੰ ਘੇਰ ਲਿਆ। ਘੇਰ ਕੇ ਮੈਂ ਆਪਣੇ ਭਤੀਜੇ ਜਸਵੀਰ ਨੂੰ ਪਿੱਛੇ ਨੂੰ ਧੱਕ ਦਿੱਤਾ ਵੀ ਤੂੰ ਪਰੇ ਹੋ ਜਾ, ਮੈਂ ਪੁੱਛਦਾ ਇਹਨਾਂ ਨੂੰ ਕੀ ਗੱਲ ਆ। ਮੈਂ ਉਹਨੂੰ ਕਿਹਾ ਜਤਿੰਦਰ ਸੋਨੂ ਨੂੰ ਵੀ ਦੱਸ ਕੀ ਗੱਲ ਆ, ਕੀ ਕਸੂਰ ਕੀਤਾ ਸੀ ਤੇਰਾ, ਵੀ ਅਸੀਂ ਤੁਹਾਡਾ ਕੀ ਵਿਗਾੜਿਆ ਜਿਹੜਾ ਤੁਸੀਂ ਸਾਡੇ ਪੇਸ਼ ਪਏ ਹੋ ਆ। ਤੇ ਉਹਨੇ ਕਿਹਾ ਤੂੰ ਪਰੇ ਹੋ ਜਾ, ਅਸੀਂ ਤੇਰੇ ਭਤੀਜੇ ਜਸਵੀਰ ਨੂੰ ਜਾਨੋਂ ਮਾਰ ਦੇਣਾ ਆ, ਵੀ ਤੂੰ ਪਰੇ ਹੋ ਜਾ। ਮੈਂ ਪਰੇ ਨਹੀਂ ਹਟਿਆ। ਦੋ ਤਿੰਨ ਵਾਰੀ ਮੈਂ ਉਹਨਾਂ ਨੂੰ ਕਿਹਾ ਮਿੰਨਤ ਨੇ ਸਾਡਾ ਕਸੂਰ ਦੱਸੋ ਵੀ ਸਾਡੇ ਪੇਸ਼ ਤੁਸੀਂ ਕਿਉਂ ਪਏ ਹੋਏ ਆ। ਇੰਨੇ ਨੂੰ ਜਤਿੰਦਰ ਸੋਨੂ ਨੇ ਦਾਤਰ ਤੇ ਪ੍ਰਿੰਸ ਅਜੇ ਕੁਮਾਰ ਨੇ ਦਾਤਰ ਤੇ ਸੁਦਾਗਰ ਨੇ, ਇਹਨਾਂ ਤਿੰਨਾਂ ਨੇ ਦਾਤਰ ਕੱਢ ਕੇ ਮੇਰੇ ਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ। ਮੇਰੀ ਬਾਂਹ ਤੇ ਮੇਰੇ ਸਿਰ ਤੇ ਇਹਨਾਂ ਨੇ ਚਾਰ ਚਾਰ ਪੰਜ ਪੰਜ ਦਾਤਰਾਂ ਦੇ ਵਾਰ ਕੀਤੇ। ਜਿਹੜੇ ਦੋ ਅਣਪਛਾਤੇ ਸੀ, ਉਹਨਾਂ ਨੇ ਮੇਰੀ ਪਿੱਠ ਤੇ ਬੇਸਬਾਲਾਂ ਨਾਲ ਬਹੁਤ ਜ਼ੋਰ-ਜ਼ੋਰ ਨਾਲ ਵਾਰ ਕੀਤੇ ਤੇ ਮੇਰੀ ਪਿੱਠ ਕਾਫੀ, ਜਿੱਦਾਂ ਮੈਂ ਡਿੱਗ ਪਿਆ ਨੀਚੇ ਤੇ ਡਿੱਗਦੇ ਸਾਰ ਮੈਂ ਬੇਹੋਸ਼ ਹੋ ਗਿਆ।
ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਪੁਲਿਸ ਹਾਂਜੀ ਕੀਤੀ ਹੈ ਜੀ। ਅਸੀਂ ਇੱਥੇ ਸਿਵਲ ਹਸਪੀਟਲ ਚ ਆਏ ਆ, ਇਹਨਾਂ ਨੇ MLR ਕੱਟ ਕੇ ਪੁਲਿਸ ਨੂੰ ਭੇਜ ਦਿੱਤੀ ਆ। ਪੁਲਿਸ ਵੱਲੋਂ ਬਿੰਦਰ ਕੁਮਾਰ ਜਿਹੜੇ ਆ ਉਹ ਆਏ ਸੀ ਕੱਲ ਸ਼ਾਮੀ, ਉਹਨਾਂ ਨੇ ਮੈਨੂੰ ਅਨਫਿਟ ਦੇਖ ਕੇ ਛੱਡ ਰਹਿਣ ਦਿੱਤਾ ਕਿ ਹਲੇ ਬਿਆਨ ਦੇਣ ਦੇ ਲਾਇਕ ਨਹੀਂ, ਉਹ ਤੇ ਚਲੇ ਗਏ ਸੀ ਜੀ ਉਹ।
ਕੀ ਮਤਲਬ ਵੀ ਆਪਾਂ ਮੰਗ ਰੱਖਦੇ ਹਾਂ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਤੋਂ ਇਹੀ ਆ ਜੀ, ਮੈਂ ਭਗਵੰਤ ਮਾਨ ਜੀ ਨੂੰ, ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਨੀ ਚਾਹੁੰਦਾ ਆ ਵੀ ਪੰਜਾਬ ਦਾ ਬਹੁਤ ਬੇੜਾ ਗਰਕ ਹੋ ਚੁੱਕਾ ਆ, ਇਹਨਾਂ ਨਸ਼ੇੜੀਆਂ ਨੇ ਸਾਨੂੰ ਜਾਨੋਂ ਮਾਰ ਦੇਣਾ ਆ।
ਸਾਡਾ ਇਹ ਸਰਪੰਚੀ ਦਾ ਰੌਲਾ ਆ ਜੀ। ਸਰਪੰਚ ਨੂੰ ਪਹਿਲਾਂ ਨਹੀਂ ਵੱਢਿਆ, ਪਿੰਡ ਵੱਢਿਆ, ਫਿਰ ਉਹਨੂੰ ਹਸਪੀਟਲ ਜਾ ਕੇ ਵੱਢਿਆ। ਮੈਂ, ਮੇਰੀ ਵਾਈਫ ਮੈਂਬਰ ਪੰਚਾਇਤ ਆ ਦੀ ਜੀ, ਮੇਰਾ ਭਤੀਜਾ ਜਸਵੀਰ ਜਿਹੜਾ ਉਹ ਵੀ ਮੈਂਬਰ ਪੰਚਾਇਤ ਆ। ਸਾਨੂੰ ਇਹਨਾਂ ਦੇ ਨਾਲ ਜਾਣਾ ਪੈਂਦਾ ਆ ਜੇ ਉਹ ਸਾਨੂੰ ਕਹਿੰਦੇ ਆ ਕਿਤੇ ਜਾਣ ਲਈ, ਤਾਂ ਇਹ ਇਸ ਚੀਜ਼ ਦੀ ਰੰਜਿਸ਼ ਰੱਖਦੇ ਆ ਵੀ ਜਿਹੜਾ ਇਹਨਾਂ ਦੀ ਮਦਦ ਕਰੂਗਾ ਸਰਪੰਚ ਦੀ ਤੇ ਅਸੀਂ ਉਹਨੂੰ ਜਾਨੋਂ ਮਾਰ ਦਿਆਂਗੇ। ਇਸੇ ਰੰਜਿਸ਼ ਦੇ ਕਾਰਨ ਇਹ ਸਾਡੇ ਪਿੱਛੇ ਪਏ ਹੋ ਆ। ਤੇ ਮੈਂ ਪ੍ਰਸ਼ਾਸਨ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਵੀ ਜਾਂ ਤਾਂ ਸਾਡੀ ਜਾਨ ਬਚਾ ਲਓ ਤੇ ਜਾਂ ਫਿਰ ਸਾਡੇ ਆਪ ਗੋਲੀਆਂ ਮਾਰ ਦਿਓ। ਸਾਡੇ ਤੋਂ ਆ ਤਕਲੀਫ ਵਾਲੀ ਜ਼ਿੰਦਗੀ ਨਹੀਂ ਸਹਿ ਹੁੰਦੀ। ਮੇਰੀਆਂ ਬਾਹਾਂ ਵੱਢ ਦਿੱਤੀਆਂ, ਮੇਰਾ ਸਿਰ ਪਾੜ ਦਿੱਤਾ ਹੈ ਬੁਰੀ ਤਰ੍ਹਾਂ, ਮੇਰੀ ਬਹੁਤ ਬੁਰੀ ਹਾਲਤ ਹੈ। ਜੇ ਮੇਰੇ ਨਿੱਕੇ ਨਿੱਕੇ ਬੱਚੇ ਆ, ਮੈਂ ਇੱਕ ਆਮ ਆਦਮੀ ਆ ਜੀ ਤੇ ਆਪਣੇ ਕੋਰੀਅਰ ਦਾ ਕੰਮ ਕਰਦਾ, ਦਿਹਾੜੀ ਦੱਪਾ ਕਰਕੇ ਆਪਣੇ ਪਰਿਵਾਰ ਨੂੰ ਪਾਲਦਾ ਆ। ਸਾਡਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ।
ਕੋਈ ਆਪਣੀ ਪੁਰਾਣੀ ਰੰਜਿਸ਼?
ਸਾਡੀ ਵੀ ਇਹਨਾਂ ਨਾਲ ਕੋਈ ਪੁਰਾਣੀ ਰੰਜਿਸ਼ ਨਹੀਂ ਜੀ, ਉਹ ਤਾਂ ਸਿਰਫ ਸਰਪੰਚੀ ਦਾ ਰੌਲਾ ਜੀ ਇਹ ਸਾਰਾ।
ਤੁਹਾਨੂੰ ਕੁੱਟਿਆ ਮਾਰਿਆ ਕੋਈ ਇਹਨਾਂ ਨੇ?
ਸਰਪੰਚ ਦੇ ਅਸੀਂ ਵੋਟਾਂ ਪਾਈਆਂ ਸੀ ਉਹਨਾਂ ਨਾਲ ਤੇ ਉਹਦੇ ਜਦੋਂ ਇਹਨਾਂ ਨੇ ਉਹਨੂੰ ਵੱਢਿਆ ਆ ਪਿੰਡ, ਪਹਿਲਾਂ ਪਿੰਡ ਵੱਢਿਆ, ਫਿਰ ਇਹਨਾਂ ਨੇ ਇਹਨੂੰ ਹਸਪੀਟਲ ਦੇ ਅੰਦਰ ਆ ਕੇ ਵੀ ਵੱਢਿਆ, ਉਹਦਾ ਪਰਚਾ ਦਰਜ ਹੋਇਆ। ਤੇ ਸਾਨੂੰ ਦੋਨੇ ਅਸੀਂ, ਮੈਂ ਵੀ ਮੈਂਬਰ ਪੰਚਾਇਤ ਆ, ਮੇਰੇ ਘਰ ਵਾਲੀ ਤੇ ਮੇਰਾ ਜਸਵੀਰ ਭਤੀਜਾ ਵੀ ਮੈਂਬਰ ਪੰਚਾਇਤ ਆ, ਸਾਨੂੰ ਇਹਨਾਂ ਨਾਲ ਜਾਣਾ ਪੈਂਦਾ ਇੱਧਰ ਉੱਧਰ ਜਦੋਂ ਸਾਨੂੰ ਸਰਪੰਚ ਸਾਹਿਬ ਕਹਿੰਦੇ ਆ। ਉਸੇ ਰੰਜਿਸ਼ ਸਦਕਾ ਇਹ ਸਾਨੂੰ ਸਾਡੇ ਪੇਸ਼ ਪਏ ਹੋਆ ਵੀ ਜਿਹੜਾ ਉਹਦੀ ਮਦਦ ਕਰੂਗਾ ਅਸੀਂ ਜਾਨੋਂ ਮਾਰ ਦੇਣਾ, ਕਿਉਂਕਿ ਉਹ ਗੈਂਗਸਟਰ ਬੰਦਾ ਜਤਿੰਦਰ ਸੋਨੂ ਤੇ ਬਹੁਤ ਸਾਰੇ ਪਰਚੇ ਉੱਤੇ ਪਹਿਲਾਂ ਵੀ ਦਰਜ ਆ। ਤੇ ਫਗਵਾੜਾ ਪੁਲਿਸ ਇਹ ਬਿਲਕੁਲ ਕੁਝ ਨਹੀਂ ਕਰ ਰਹੀ। ਇਹਨਾਂ ਨੂੰ ਪਹਿਲਾਂ ਵੀ ਅਸੀਂ ਤਕੀਦ ਕੀਤੀ ਸੀ ਵੀ ਸਾਨੂੰ ਖਤਰਾ ਹੈ, ਸਾਨੂੰ ਜਾਨ ਮਾਲ ਦਾ ਖਤਰਾ ਹੈ, ਸਾਨੂੰ ਜਾਨੋਂ ਮਾਰ ਦੇਣਾ ਆ। ਐਸਪੀ ਮੈਡਮ ਫਗਵਾੜਾ ਨੂੰ ਵੀ ਅਸੀਂ ਦੋ ਤਿੰਨ ਵਾਰੀ ਅਸੀਂ ਕੰਪਲੇਂਟਾਂ ਕੀਤੀਆਂ, ਪਰ ਉਹ ਸਾਤੋਂ ਉਲਟਾ ਸਾਤੋਂ ਸਵਾਲ ਪੁੱਛਦੇ ਆ ਵੀ ਦੱਸੋ ਤੁਹਾਨੂੰ ਕੌਣ ਕਹਿੰਦਾ ਵੀ ਤੁਹਾਨੂੰ ਜਾਨ ਤੋਂ ਮਾਰ ਦੇਣਾ। ਅੱਜ ਅਸੀਂ ਇੱਥੇ ਵੱਢ ਹੋ ਕੇ ਪਏ ਆ। ਮੇਰੇ ਤੋਂ ਬਾਅਦ ਉਹਨੀ ਇੱਕ ਸਾਡੇ ਪਿੰਡ ਦਾ ਹੀ ਹੋਰ ਮੁੰਡਾ ਪਿਰਥੀ, ਜਿਹਨੂੰ ਕਿ ਘੁੰਮਣੀ ਪਿੰਡ ਦੇ ਵਿੱਚ ਵੱਢਿਆ, ਉਹ ਜੇਰੇ ਇਲਾਜ ਬੰਗਾ ਹਸਪੀਟਲ ਵਿੱਚ ਦਾਖਲ ਆ ਕੱਲ ਦਾ। ਉਹਨੂੰ ਵੀ ਇਹਨਾਂ ਨੇ ਜਾਂਦੇ ਹੋਏ ਨੇ ਵੱਢਿਆ, ਕਿਉਂਕਿ ਵਜ੍ਹਾ ਰੰਜਿਸ਼ ਇਹੀ ਆ ਕਿ ਅਸੀਂ ਸਾਰੇ ਨੇ ਨਵੇਂ ਜਿੱਤੇ ਸਰਪੰਚ ਨੂੰ ਵੋਟਾਂ ਪਾਈਆਂ ਸੀ ਤੇ ਉਹਦੇ ਹੱਕ 'ਚ ਸੀਗੇ।
ਜਿਹੜਾ ਨਵਾਂ ਜਿੱਤਿਆ ਸਰਪੰਚ ਆ, ਉਹਦਾ ਨਾਮ ਕੀ ਹੈ?
ਦਿਆਲ ਚੰਦ ਜੀ, ਉਹਦੀ ਵਾਈਫ ਧਰਮਿੰਦਰ ਕੌਰ ਸਰਪੰਚ ਆ ਜੀ।